ਸਟਾਰਟ। ਰਾਜੂ ਕਲਾਸ ਵਿੱਚ ਸਭ ਤੋਂ ਹੁਸ਼ਿਆਰ ਵਿਦਿਆਰਥੀ ਸੀ ਡੰਡੀ। ਉਸਦੇ ਮਾਤਾ-ਪਿਤਾ ਬੈਂਕ ਵਿੱਚ ਨੌਕਰੀ ਕਰਦੇ ਸਨ ਡੰਡੀ। ਉਹ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ ਡੰਡੀ। ਸਵੇਰੇ ਜਲਦੀ ਉੱਠਣਾ, ਸੈਰ ਕਰਨ ਜਾਣਾ ਅਤੇ ਨਹਾ ਕੇ ਪਾਠ ਕਰਨਾ ਉਸਦਾ ਨਿਤਨੇਮ ਸੀ ਡੰਡੀ। ਉਸਦੇ ਮਾਤਾ-ਪਿਤਾ ਰਾਜੂ ਦੀਆਂ ਇਹ ਸਾਰੀਆਂ ਚੰਗੀਆਂ ਆਦਤਾਂ ਦੇਖ ਕੇ ਮਾਣ ਮਹਿਸੂਸ ਕਰਦੇ ਸਨ ਡੰਡੀ। ਸਾਲਾਨਾ ਪੇਪਰ ਨਜ਼ਦੀਕ ਆ ਰਹੇ ਸਨ ਡੰਡੀ। ਉਹ ਆਪਣੇ ਸੁਭਾਅ ਮੁਤਾਬਿਕ ਪੇਪਰਾਂ ਦੀ ਤਿਆਰੀ ਲਈ ਪੂਰਾ ਜ਼ੋਰ ਲਗਾ ਰਿਹਾ ਸੀ ਡੰਡੀ। ਅਚਾਨਕ ਇੱਕ ਦਿਨ ਉਸਦੀ ਤਬੀਅਤ ਖਰਾਬ ਹੋਣ ਲੱਗੀ ਡੰਡੀ। ਸਿਰ ਦਰਦ ਤੇ ਸਰੀਰ ਟੁੱਟ ਰਿਹਾ ਸੀ ਡੰਡੀ। ਸਕੂਲ ਤੋਂ ਆਉਣ ਸਾਰ ਹੀ ਉਹ ਮੰਜੇ 'ਤੇ ਪੈ ਗਿਆ ਡੰਡੀ। ਉਸਦੀ ਮੰਮੀ ਨੇ ਜਦੋਂ ਦੇਖਿਆ ਤਾਂ ਰਾਜੂ ਨੂੰ ਬਹੁਤ ਤੇਜ਼ ਬੁਖਾਰ ਸੀ ਡੰਡੀ। ਸ਼ਾਮ ਨੂੰ ਜਦੋਂ ਰਾਜੂ ਦੇ ਪਿਤਾ ਉਸ ਨੂੰ ਡਾਕਟਰ ਕੋਲ ਲੈ ਕੇ ਗਏ ਤਾਂ ਡਾਕਟਰ ਨੇ ਉਸ ਨੂੰ ਚੈੱਕ ਕਰਨ ਤੋਂ ਬਾਅਦ ਆਖਿਆ, ਇਸ ਨੂੰ ਵਾਇਰਲ ਬੁਖਾਰ ਹੈ, ਹਫ਼ਤੇ ਦਸ ਦਿਨਾਂ ਵਿੱਚ ਠੀਕ ਹੋਵੇਗਾ ਡੰਡੀ। ਪਰ ਰਾਜੂ ਨੂੰ ਆਪਣੀ ਪੜ੍ਹਾਈ ਦੀ ਬਹੁਤ ਚਿੰਤਾ ਸੀ ਡੰਡੀ। ਸਾਲਾਨਾ ਪੇਪਰ ਵੀ ਨੇੜੇ ਆ ਰਹੇ ਸਨ, ਜਿਸ ਕਰਕੇ ਉਸ ਨੂੰ ਇਸ ਗੱਲ ਦਾ ਡਰ ਸੀ ਕਿ ਕਿਤੇ ਪੇਪਰਾਂ ਵਿੱਚੋਂ ਨੰਬਰ ਨਾ ਘੱਟ ਜਾਣ ਡੰਡੀ। ਇਸ ਲਈ ਉਸਨੇ ਬਿਮਾਰ ਹੋਣ ਦੀ ਹਾਲਤ ਵਿੱਚ ਵੀ ਆਪਣੀ ਪੜ੍ਹਾਈ ਨੂੰ ਜਾਰੀ ਰੱਖਿਆ ਡੰਡੀ। ਕਲਾਸ ਦੇ ਸਾਥੀਆਂ ਤੋਂ ਸਕੂਲ ਵਿੱਚ ਅਧਿਆਪਕਾਂ ਵੱਲੋਂ ਕਰਵਾਏ ਗਏ ਕੰਮ ਬਾਰੇ ਪੁੱਛਦਾ ਰਹਿੰਦਾ ਅਤੇ ਹੋਮਵਰਕ ਨੂੰ ਨਾਲ ਦੀ ਨਾਲ ਪੂਰਾ ਕਰ ਲੈਂਦਾ ਡੰਡੀ। ਰਾਜੂ ਦੇ ਮਾਤਾ-ਪਿਤਾ ਨੇ ਉਸ ਨੂੰ ਪੜ੍ਹਾਈ ਦੀ ਚਿੰਤਾ ਕਰਨ ਤੋਂ ਗੁਰੇਜ਼ ਕਰਨ ਲਈ ਕਿਹਾ ਡੰਡੀ। ਉਹਨਾਂ ਨੇ ਰਾਜੂ ਨੂੰ ਆਪਣੀ ਸਿਹਤ ਵੱਲ ਧਿਆਨ ਦੇਣ ਲਈ ਕਿਹਾ ਕਿ ਨੰਬਰ ਤਾਂ ਫਿਰ ਵੀ ਪੜ੍ਹਾਈ ਕਰਕੇ ਤੂੰ ਪ੍ਰਾਪਤ ਕਰ ਸਕਦਾ, ਪਰ ਸਿਹਤ ਨਹੀਂ। ਪਰ ਰਾਜੂ ਨੂੰ ਪੜ੍ਹਾਈ ਨਾਲ ਕੁਝ ਜ਼ਿਆਦਾ ਹੀ ਲਗਾਅ ਸੀ ਡੰਡੀ। ਕੁਝ ਦਿਨਾਂ ਬਾਅਦ ਰਾਜੂ ਦੀ ਸਿਹਤ ਵਿੱਚ ਹੌਲੀ-ਹੌਲੀ ਸੁਧਾਰ ਹੋਣਾ ਸ਼ੁਰੂ ਹੋ ਗਿਆ ਸੀ ਤੇ ਉਹ ਬਿਲਕੁਲ ਤੰਦਰੁਸਤ ਹੋ ਗਿਆ ਡੰਡੀ। ਸਕੂਲ ਵਿੱਚ ਪੇਪਰ ਵੀ ਸ਼ੁਰੂ ਹੋ ਗਏ ਅਤੇ ਰਾਜੂ ਨੇ ਆਪਣੀ ਸਰੀਰਕ ਕਮਜ਼ੋਰੀ ਨੂੰ ਨੇੜੇ ਨਾ ਆਉਣ ਦਿੱਤਾ ਤੇ ਬਹੁਤ ਮਿਹਨਤ ਨਾਲ ਪੇਪਰ ਦਿੱਤੇ। ਡੰਡੀ। ਜਿਸ ਦਿਨ ਨਤੀਜਾ ਆਇਆ ਤਾਂ ਰਾਜੂ ਕਲਾਸ ਵਿੱਚੋਂ ਪਹਿਲੇ ਨੰਬਰ 'ਤੇ ਆਇਆ। ਡੰਡੀ। ਸਕੂਲ ਦੇ ਮੁੱਖ ਅਧਿਆਪਕ ਤੇ ਅਧਿਆਪਕਾਂ ਨੇ ਉਸ ਨੂੰ ਵਧਾਈ ਦਿੱਤੀ। ਡੰਡੀ। ਰਾਜੂ ਦੇ ਮਾਤਾ-ਪਿਤਾ ਵੀ ਬਹੁਤ ਖੁਸ਼ ਸਨ। ਡੰਡੀ। ਸਕੂਲ ਦੇ ਮੁੱਖ ਅਧਿਆਪਕ ਨੇ ਰਾਜੂ ਦੀ ਤਾਰੀਫ਼ ਕਰਦਿਆਂ ਉਸ ਦੇ ਮਾਤਾ-ਪਿਤਾ ਨੂੰ ਆਖਿਆ ਕਿ ਰਾਜੂ ਨੇ ਆਪਣੀ ਸਿਹਤ ਠੀਕ ਨਾ ਹੋਣ ਦੇ ਬਾਵਜੂਦ ਪੜ੍ਹਾਈ ਨੂੰ ਜਾਰੀ ਰੱਖਿਆ, ਜਿਸ ਦਾ ਨਤੀਜਾ ਅੱਜ ਸਾਡੇ ਸਾਹਮਣੇ ਹੈ। ਡੰਡੀ। ਸਾਨੂੰ ਇਸ ਗੱਲ 'ਤੇ।